ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। fatehgarh sahib Sirhind ਵਿਖੇ ਜਿੰਨੇ ਵੀ ਸਾਡੀ ਕੌਮ ਵੱਲੋਂ ਲੰਗਰ ਲਾਏ ਜਾ ਰਹੇ ਨੇ, ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਲੰਗਰ ਪ੍ਰਤੀ ਸਿਧਾਂਤ ਦੀ ਗੱਲ ਕਰੋਗੇ, ਉਦੋਂ ਅਤਿਥੀ ਇੱਕ ਲੋੜਵੰਦ ਲਈ ਲੰਗਰ ਲਾਇਆ ਗਿਆ ਤੇ ਉਹ ਲੋੜਵੰਦ ਲਈ ਲੰਗਰ ਲਾਉਣਾ ਜ਼ਰੂਰੀ ਹੈ। ਮੈਂ ਤੇ ਇੱਥੇ ਤੱਕ ਵੀ ਕਹਿਣਾ ਹੁੰਦਾ ਕਿ ਜਿਸ ਘਰ ਦੇ ਵਿੱਚ 2-4 ਮੈਂਬਰ ਹੈਗੇ ਨੇ, ਉਸ ਘਰ ਦੇ ਵਿੱਚ ਜੇ ਕਿਤੇ ਇੱਕ ਮਨੁੱਖ ਲਈ 4-5 ਪ੍ਰਸ਼ਾਦੇ ਵੱਧ ਪਕਾਏ ਜਾਣ, ਕੋਈ ਹਰਜ ਨਹੀਂ, ਬਹੁਤ ਜ਼ਰੂਰੀ ਹੈ, ਕੋਈ ਨਾ ਕੋਈ ਲੋੜਵੰਦ ਮਿਲ ਜਾਂਦਾ ਹੈ। ਤੇ ਆਮ ਘਰਾਂ ਦੇ ਵਿੱਚ ਇਹ ਪ੍ਰਥਾ ਚੱਲਦੀ ਵੀ ਹੈ। ਜਿਹੜਾ ਵੀ ਮਨੁੱਖ ਤੁਹਾਡੇ ਘਰ ਆਉਂਦਾ ਹੈ, ਅਸੀਂ ਪ੍ਰਸ਼ਾਦਾ ਪਾਣੀ ਪੁੱਛਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ, ਇਹ ਭਾਵਨਾ ਵੀ ਹੈ ਔਰ ਇੱਕ ਸਿਧਾਂਤ ਵੀ ਹੈ, ਪਰ ਉਹ ਲੋੜਵੰਦ ਲਈ ਹੈ। ਅਤਿਥੀ ਸ਼ਬਦ ਜਿਹੜਾ ਉਹ ਲੋੜਵੰਦ ਲਈ ਵਰਤਿਆ ਗਿਆ ਹੈ, ਜਿਹਨੂੰ ਲੋੜ ਹੈ। ਪਰ ਜਿਹੜੇ fatehgarh sahib Sirhind ਵਿਖੇ ਲੰਗਰ ਲਾਏ ਹੋਏ ਨੇ ਵੱਡੇ ਵੱਡੇ, ਉਹਨਾਂ ਦੇ ਸਵਾਲ ਬਹੁਤ ਉੱਠਦੇ ਆ। ਬਹੁਤ ਸੱਜਣ ਮਿੱਤਰ ਇਹੋ ਜਿਹੇ ਹੈ ਜਿਹੜੇ ਕਹਿਣਗੇ ਇਹ ਲੰਗਰਾਂ ਤੇ ਟਿੱਕਾ ਟਿੱਪਣੀ ਹੋ ਰਹੀ ਹੈ ਜਾਂ ਨਿੰਦਿਆ ਹੋ ਰਹੀ ਹੈ। ਵੱਡੇ ਵੱਡੇ ਪ੍ਰਚਾਰਕਾਂ ਨੇ ਗੱਲਬਾਤ ਕੀਤੀ ਵੀ ਹੈ, ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜੇ ਲੰਗਰ ਨੇ ਇਹ ਫਜ਼ੂਲ ਨੇ, ਇਹਨਾਂ ਦਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਕੋਈ ਸੰਬੰਧ ਨਹੀਂ। ਇੱਕ ਮੈਂ ਇੱਥੇ ਹੋਰ ਗੱਲ ਐਡ ਕਰਨੀ ਹੈ, ਮੈਂ ਉਸ ਪੱਖ ਤੇ ਨਹੀਂ ਜਾਣਾ। ਜਦੋਂ ਤੁਸੀਂ ਆਨੰਦ ਸਾਹਿਬ ਦਾ ਪਾਠ ਕਰਦੇ ਹੋ, ਭਾਵੇਂ ਸਮਾਗਮ ਗਮੀ ਦਾ ਹੋਵੇ ਭਾਵੇਂ ਖੁਸ਼ੀ ਦਾ ਹੋਵੇ, ਉਦੋਂ ਇੱਕ ਰਸ ਹੈ। ਖੁਸ਼ੀ ਤੇ ਗਮੀ ਨੂੰ ਕੋਈ ਸਿਧਾਂਤਕ ਪੱਖ ਤੋਂ ਥਾਂ ਨਹੀਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 59 ਸ਼ਬਦਾਂ ਦੇ ਵਿੱਚੋਂ ਸੋਰਠ ਰਾਗ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਸੋਰਠ ਮਹਿਲਾ ਨੌਵਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਦੁੱਖ ਤੇ ਸੁੱਖ ਇੱਕ ਸਮਾਨ ਹੈ। ਜਿਵੇਂ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਇਹ ਸਚਾਈਆਂ ਨੇ ਪਾਵਨ ਬਾਣੀ ਦੀਆਂ। ਪਰ ਜਦੋਂ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, 5 ਜਾਂ 7 ਸਾਲ ਦੀ ਉਮਰ ਇਤਿਹਾਸਕਾਰ ਦੱਸਦੇ ਆ। ਜੇ ਅੱਜ ਕਿਸੇ ਪਰਿਵਾਰ ਦੇ ਵਿੱਚ 5-7 ਸਾਲ ਦੇ ਬੱਚੇ ਦੀ ਮੌਤ ਹੋਈ ਹੋਵੇ, ਉਸ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਣਗੀਆਂ ਜਾਂ ਗਮੀ? ਬਹੁਤ ਵੱਡਾ ਸਵਾਲ ਹੈ। ਬਹੁਤਾਤ ਵਿੱਚ ਲੰਗਰ ਉਹ ਨੇ, ਕਈ ਵੀਡੀਓ ਵਾਇਰਲ ਹੋਈਆਂ ਜਿੱਥੇ ਜਲੇਬੀਆਂ ਵੀ ਚੱਲਦੀਆਂ ਨੇ, ਪਕੌੜੇ ਚੱਲਦੇ ਆ।
ਕੀ ਜਿਹਦੇ ਘਰ ਮੌਤ ਹੁੰਦੀ ਹੈ, ਉਸ ਘਰ ਦੇ ਵਿੱਚ ਇਹੋ ਜਿਹੇ ਲੰਗਰ ਲੱਗਦੇ ਹੁੰਦੇ ਆ? ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਘਰ ਵਿੱਚ ਨਾ ਦੁੱਖ ਨਾ ਸੁੱਖ ਮਹਿਸੂਸ ਹੁੰਦਾ ਹੀ ਨਹੀਂ। ਪਰ ਦੂਜੀ ਗੱਲ, ਜਿਹੜੀ ਪਿੰਡਾਂ ਦੇ ਵਿੱਚੋਂ ਮੰਡੀਰ ਜਾਂਦੀ ਹੈ ਵੱਡੇ ਵੱਡੇ ਟਰੈਕਟਰ ਲੈ ਕੇ, ਉੱਤੇ ਬਹੁਤ ਵੱਡੇ ਵੱਡੇ ਸਪੀਕਰ, ਵੂਫਰ ਜਿਹਨੂੰ ਕਹਿੰਦੇ ਆ, ਲਾਏ ਹੁੰਦੇ ਆ। ਉਹਨਾਂ ਵਿੱਚ ਗਾਣੇ ਵੱਜਦੇ ਨੇ ਸਿੰਗਰਾਂ ਦੇ। ਕੋਈ ਟਾਵਾਂ ਟਾਲਾ ਹੋਊ ਜਿਹੜੇ ਟਰੈਕਟਰ ਤੇ ਕੀਰਤਨ ਚੱਲਦਾ ਹੋਊ, ਕਥਾ ਚੱਲਦੀ ਹੋਊ ਜਾਂ ਢਾਡੀ ਵਾਰਾਂ ਚੱਲਦੀਆਂ ਹੋਣਗੀਆਂ, ਨਹੀਂ ਬਹੁਤਾਤ ਵਿੱਚ ਸਿੰਗਰਾਂ ਦੇ ਗਾਣੇ ਨੇ, ਭਾਵੇਂ ਉਹ ਧਾਰਮਿਕ ਵੀ ਕਿਉਂ ਨਾ ਹੋਣ। ਧੁੰਦ ਪੈਂਦੀ ਹੈ ਤੇ ਬਹੁਤ ਥਾਈਂ ਐਕਸੀਡੈਂਟ ਵੀ ਹੋਏ ਨੇ, ਇਹ ਸਭ ਕੁਝ ਸਾਹਮਣੇ ਆ ਚੁੱਕਾ ਹੈ। ਪਰ ਜਿਹੜੇ ਸਵਾਲ ਨੇ, ਇਹ ਸਾਡੇ ਤੇ ਹੁੰਦੇ ਰਹਿਣਗੇ। ਕਾਰਨ ਜੋ ਸਚਾਈ, ਜੋ ਦ੍ਰਿੜ ਵਿਸ਼ਵਾਸ, ਇਰਾਦਾ, ਜੋ ਸਪਿਰਿਟ, ਜੋ ਅਣਖ ਸਾਹਿਬਜ਼ਾਦਿਆਂ ਨੇ ਦਿਖਾਈ, ਉਹ ਸਪਿਰਿਟ, ਉਹ ਅਣਖ, ਉਹ ਇਰਾਦਾ, ਉਹ ਵਿਸ਼ਵਾਸ ਸਾਡੇ ਵਿੱਚ ਹੋਣਾ ਚਾਹੀਦਾ ਸੀ ਜੇ ਅਸੀਂ ਸ਼ਹਾਦਤ ਨੂੰ ਸਮਰਪਿਤ ਹੁੰਦੇ ਹਾਂ, ਨਤਮਸਤਕ ਨਮਸਕਾਰ ਕਰਨ ਵਾਸਤੇ ਜਾਂਦੇ ਹਾਂ। ਬਹੁਤੇ ਸੱਜਣਾਂ ਨੇ ਇਹ ਗਾਣੇ ਵੀ ਗਾਏ ਕਿ ਆਪਣੇ ਬੱਚਿਆਂ ਨੂੰ ਤੁਸੀਂ ਸਰਹੰਦ ਦੀ ਕੰਧ ਜ਼ਰੂਰ ਦਿਖਾਇਓ, ਦਰਸ਼ਨ ਕਰਕੇ ਆਇਓ, ਤੁਹਾਡਾ ਮਨ ਡੋਲੂਗਾ, ਤੁਹਾਡੇ ਬੱਚਿਆਂ ਨੂੰ ਅਹਿਸਾਸ ਹੋਊ, ਤੁਹਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗੂ। ਦੋ ਤਿੰਨ ਗੱਲਾਂ ਮੈਂ ਹੋਰ ਐਡ ਕਰਨੀਆਂ ਨੇ। ਜਿਹੜਾ ਸਿਧਾਂਤ, ਜਿਹੜੀ ਸਿੱਖਿਆ ਅਸੀਂ ਉਹਨਾਂ ਦੇ ਜੀਵਨ ਤੋਂ ਲੈਣੀ ਸੀ, ਸ਼ਹਾਦਤ ਤੋਂ ਲੈਣੀ ਸੀ, ਉਹ ਤੋਂ ਅਸੀਂ ਕੋਹਾਂ ਦੂਰ ਹਾਂ। ਸਾਡੀ ਕੌਮ ਦੇ ਵਿੱਚ ਆਪੋ ਬਣੇ ਜਥੇਦਾਰ ਬਹੁਤ ਨੇ। ਮੈਂ ਕੱਲ੍ਹ ਇੱਕ ਪੋਸਟ ਪਾਈ ਸੀ, ਸਿਰ ਤੇ ਗੋਲ ਪਰਨਾ, 3 ਫੁੱਟੀ ਕਿਰਪਾਨ ਹੱਥ ਵਿੱਚ ਫੜ ਲੈਣੀ ਤੇ ਗਲ ਵਿੱਚ ਹਜੂਰੀਆ ਪਾ ਕੇ ਤੇ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਅਸੀਂ ਕੌਮ ਦੇ ਜਥੇਦਾਰ ਬਣ ਗਏ, ਅਸੀਂ ਡਿਕਟੇਟਰ ਬਣ ਗਏ। ਤੇ ਕੋਈ ਬਰਛਾ ਫੜ ਕੇ ਕਹਿੰਦਾ ਤੂੰ ਟੋਪੀ ਕਿਉਂ ਪਾਈ ਹੈ, ਉਹਦੇ ਟੋਪੀ ਸਿਰ ਤੋਂ ਲਾਹੀ ਜਾਂਦੀ ਹੈ। ਇਹ ਗੁੰਡਾਗਰਦੀ ਹੈ। ਤੇ ਕੱਲ੍ਹ ਮੈਂ ਇੱਕ ਵੀਡੀਓ ਹੋਰ ਦੇਖੀ, ਆ ਜਿਹੜੇ ਪਿੰਡਾਂ ਦੇ ਵਿੱਚ ਵਾਲ ਵੇਚਣ ਵਾਲੇ, ਖਰੀਦਣ ਵਾਲੇ ਆਉਂਦੇ ਆ ਤੇ ਉਹ ਹੋਕਾ ਦਿੰਦੇ ਨੇ, ਉਹਨਾਂ ਕੋਲ ਇੱਕ ਚਿੱਪ ਪਾ ਕੇ ਇੱਕ ਸਪੀਕਰ ਛੋਟਾ ਜਿਹਾ ਲਾਇਆ ਹੁੰਦਾ, ਉਹਦੇ ਵਿੱਚ ਆਟੋਮੈਟਿਕ ਉਹ ਚੱਲੀ ਜਾਂਦਾ ਹੈ। ਵਾਲ ਵੇਚ ਲਓ 2000 ਰੁਪਏ ਕਿਲੋ, 100 ਗ੍ਰਾਮ 200 ਦੇ, 50 ਗ੍ਰਾਮ 100 ਦੇ, ਇਹ ਹੋਕਾ ਦਿੰਦੇ ਆ। ਤੇ ਇੱਕ ਬੇਵਕੂਫ ਨੇ ਉਸ ਬੰਦੇ ਨੂੰ ਰੋਕਿਆ, ਤੇ ਜਿਹੜਾ ਰੋਕਣ ਵਾਲਾ ਉਹਦੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ, ਕੇਸ ਉਹਦੇ ਕਤਲ ਕੀਤੇ ਹੋਏ ਆ। ਉਹਨੂੰ ਇੰਨੇ ਰੋਹਬ ਨਾਲ ਗੰਦੀ ਸ਼ਬਦਾਵਲੀ ਵਰਤ ਕੇ ਕਹਿੰਦਾ, ਤੈਨੂੰ ਪਤਾ ਨਹੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਹਾੜੇ ਦਿਨ ਚੱਲਦੇ ਆ, ਤੂੰ ਵਾਲ ਖਰੀਦਦਾ ਫਿਰਦਾ। ਹੁਣ ਇਹਨੇ ਇਹ ਮਰਜ਼ਾਦਾ ਬਣਾ ਕੇ ਰੱਖ ਲਈ ਵੀ ਅਗਲੇ ਘਰਾਂ ਦੇ ਵਿੱਚ ਵਾਲ ਵੇਚਣ ਨਾ ਵੇਚਣ ਤੁਹਾਨੂੰ ਕੀ ਮਤਲਬ ਹੈ, ਇਹਦੇ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਸ਼ਹੀਦੀ ਦਿਹਾੜੇ ਦਾ ਕੀ ਮਤਲਬ ਹੈ। ਹੁਣ ਜਿਹੜੇ ਰਹਿਤ ਮਰਿਆਦਾ ਦੇ ਮੁਤਾਬਕ ਵਾਲ ਅੱਗ ਵਿੱਚ ਸਾੜਨ ਦੀ ਗੱਲ ਕਹੀ ਹੋਈ ਹੈ, ਸੰਸਕਾਰ ਕਹਿੰਦੇ ਆ ਬਹੁਤੇ, ਕਈ ਪਖੰਡੀ ਪਾਠ ਕਰਨਗੇ, ਪਹਿਲਾਂ ਸਾਲ ਭਰ ਦੇ ਵਾਲ ਇਕੱਠੇ ਕਰੀ ਜਾਣਗੇ ਘਰ ਦੇ ਵਿੱਚ ਭਰ ਭਰ ਲਿਫਾਫੇ, ਫਿਰ ਉਹਨੂੰ ਅੱਗ ਲਾਉਣ ਵੇਲੇ ਨਾਲ ਜਪੁਜੀ ਸਾਹਿਬ ਦਾ ਪਾਠ ਕਰਨਗੇ। ਇਹ ਕਰਮਕਾਂਡ, ਇਹ ਮਨਮਤ ਹੈ। ਉੱਥੇ ਸਾੜਨ ਤੋਂ ਭਾਵ ਕੀ ਸੀ? ਜਿਹੜੇ ਵਾਲ ਨੇ ਨਾ, ਜੇ ਤੁਸੀਂ ਸੁੱਟ ਦਿਓਗੇ ਇਹ ਛੇਤੀ ਕਿਤੇ ਜਲਦੇ ਨਹੀਂ, ਨਸ਼ਟ ਨਹੀਂ ਹੁੰਦੇ। ਤੇ ਵਾਲ ਇੱਕ, ਜੇ ਤੁਸੀਂ ਡਾਕਟਰਾਂ ਦੇ ਕੋਲੋਂ ਪੁੱਛੋਗੇ ਕਿ ਸਾਇੰਟੀਫਿਕ ਜੇ ਲੌਜਿਕ ਜਿਹੜਾ ਹੈਗਾ, ਜੇ ਕਿਸੇ ਦੇ ਅੰਦਰ ਖਾਣੇ ਰਾਹੀਂ ਚਲਾ ਜਾਂਦਾ ਪੇਟ ਦੇ ਅੰਦਰ, ਤੇ ਉਸ ਮਨੁੱਖ ਨੂੰ ਇਨਫੈਕਸ਼ਨ ਹੋ ਕੇ ਉਹਦੀ ਮੌਤ ਹੋ ਸਕਦੀ ਹੈ, ਉਹਨੂੰ ਭਿਆਨਕ ਬਿਮਾਰੀ ਦਾ ਸ਼ਿਕਾਰ ਹੋਣਾ ਪੈ ਸਕਦਾ ਹੈ। ਤੇ ਸਾੜਨ ਤੋਂ ਭਾਵ ਇਹ ਸੀ, ਤੁਸੀਂ ਦੱਬ ਹੀ ਨਹੀਂ ਸਕਦੇ। ਕਈ ਪਹਿਲਾਂ ਸਾਡੇ ਜਿਹੜੇ ਕੌਮ ਦੇ ਡਿਕਟੇਟਰ ਸੀ, ਉਹਨਾਂ ਨੇ ਮਰਿਆਦਾ ਬਣਾਤੀ, ਕਹਿੰਦੇ ਜੀ ਇਹਨਾਂ ਨੂੰ ਪਾਣੀ ਦੇ ਵਿੱਚ ਤੈਰ ਦਿਆ ਕਰੋ। ਇਹ ਸਭ ਪਖੰਡਵਾਦ ਸੀ। ਹੁਣ ਜਿਹੜਾ ਬੰਦਾ ਉਹ ਵਾਲ ਖਰੀਦਣ ਵਾਸਤੇ ਆ, ਉਹ ਕੰਘੀ ਵਾਲੇ ਵਾਲ ਕਹਿੰਦਾ ਤੇ ਉਹਨੂੰ ਕਹਿੰਦਾ ਜੇ ਤੂੰ ਮੁੜ ਕੇ ਤੇਰੇ ਜੁੱਤੀਆਂ ਫੇਰਾਂਗੇ। ਜਾਣੀ ਕਿ ਸਿਧਾਂਤ ਕੁਝ ਹੋਰ ਸੀ, ਅਸੀਂ ਸਮਝਣਾ ਕੁਝ ਹੋਰ ਸੀ, ਅਸੀਂ ਆਪਣੇ ਆਪ ਪਤਾ ਨਹੀਂ ਕੀ ਕੁਝ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਆਹ ਫੇਸਬੁੱਕ ਦਾ ਜ਼ਮਾਨਾ ਕਿ ਜਿਹੜਾ ਬੰਦਾ ਫੇਸਬੁੱਕ ਦਾ ਪੇਜ ਚਲਾਉਂਦਾ ਹੈ ਤੇ ਬਸ ਉਹ ਲਾਈਵ ਹੋ ਕੇ ਸਾਹਿਬਜ਼ਾਦਿਆਂ ਨੂੰ ਇੱਦਾਂ ਕਤਲ ਕੀਤਾ, ਸਾਹਿਬਜ਼ਾਦਿਆਂ ਨੂੰ ਇੱਦਾਂ ਸਜ਼ਾਵਾਂ ਦਿੱਤੀਆਂ, ਪਤਾ ਨਹੀਂ ਕੀ ਕੁਛ ਅਸੀਂ ਬੋਲੀ ਜਾਂਦੇ ਹਾਂ ਤੇ ਅਸਲ ਗੱਲ ਨਾ ਅਸੀਂ ਮੰਨਣ ਨੂੰ ਤਿਆਰ ਹਾਂ, ਨਾ ਅਸੀਂ ਕਹਿਣ ਨੂੰ ਤਿਆਰ ਹਾਂ। ਪ੍ਰਣਾਮ ਹੈ ਗੁਰੂ ਦੇ ਲਾਲਾਂ ਨੂੰ, ਜਿਨ੍ਹਾਂ ਨੇ ਸਾਡੀ ਆਣ ਬਾਣ ਸ਼ਾਨ ਦੇ ਲਈ ਆਪਾ ਵਾਰ ਦਿੱਤਾ, ਕੁਰਬਾਨ ਹੋ ਗਏ। ਪਰ ਉਹਦੇ ਵਿੱਚੋਂ ਕਿਣਕਾ ਮਾਤਰ ਸਿੱਖਿਆ ਲੈਣੀ ਹੈ। ਸੁਖਮਨੀ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ, ਕਿਣਕਾ ਏਕ ਜਿਹ ਜੀਵ ਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ। ਕਿਣਕਾ ਮਾਤਰ ਉਹਨਾਂ ਦੀ ਸਮਝ ਵਿੱਚੋਂ ਅਸੀਂ ਸਮਝ ਲੈਣੀ ਹੈ, ਤਾਂ ਅਸੀਂ ਪ੍ਰਣਾਮ ਕਰਾਂਗੇ ਉਹਨਾਂ ਦੀ ਸ਼ਹਾਦਤ ਨੂੰ, ਤੇ ਨਹੀਂ ਅਸੀਂ ਲਕੀਰ ਦੇ ਫਕੀਰ ਨਾ ਬਣੀਏ। ਹਰ ਵਕਤ ਹਰ ਸਾਲ ਇਹ ਮਨਾਉਂਦੇ ਰਵਾਂਗੇ, ਇਹ ਚੱਲਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।